ਮਿੱਤਰੋ, ਪਿੰਡ ਨਸੀਰੇ ਵਾਲੇ ਖੜੇ ਆ ਜੀ, ਤੁਹਾਡੇ ਵਾਸਤੇ ਤਿੰਨ ਟਰੈਕਟਰ ਤੇ ਦੋ ਟਰਾਲੇ ਲੈ ਕੇ ਆਏ ਆ। ਹਰਦੀਪ ਬਾਈ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ ਜੀ?
ਠੀਕ ਆ ਵੀਰ ਜੀ, ਆਪਣੇ ਸੁਣਾਓ।
ਠੀਕ ਠਾਕ ਜੀ, ਵਧੀਆ। ਤੁਸੀਂ ਦੱਸੋ ਬਾਈ?
ਕਿਰਪਾ ਜੀ।
ਤੇ ਸਾਰਿਆਂ ਤੋਂ ਪਹਿਲਾਂ ਅੱਜ ਆਪਾਂ ਤਿੰਨ ਟਰੈਕਟਰ ਤੇ ਦੋ ਟਰਾਲੇ ਵਿਖਾਉਣੇ ਆ ਜੀ।
ਹਾਂਜੀ।
ਤੇ ਸਾਰਿਆਂ ਤੋਂ ਪਹਿਲਾ ਟਰੈਕਟਰ ਆ ਜੀ ਅਰਜਨ ਪੰਜ ਸੌ ਪਚਵੰਜਾ ਡੀ ਆਈ। ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ।
ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਨੰਬਰ ਆ ਜੀ?
ਹਾਂਜੀ, ਪੰਜਾਬ ਲੁਧਿਆਣੇ ਦਾ ਨੰਬਰ ਆ ਜੀ।
ਠੀਕ ਆ, ਲੁਧਿਆਣਾ ਨੰਬਰ ਆ।
ਪਹਿ- ਪਹਿਲੀ ਪਾਰਟੀ ਦੇ ਨਾਂ ਹੈ।
ਫਸਟ ਓਨਰ ਆ। ਗੱਲ ਕਰੀਏ ਟਾਇਰਾਂ ਦੀ ਜੀ?
ਟਾਇਰ ਅਗਲੇ ਤਾਂ ਹੈਗੇ ਅੱਸੀ ਪੈਸੇ।
ਠੀਕ ਆ ਬਾਈ, ਐਮ ਆਰ ਐਫ ਦੇ।
ਐਮ ਆਰ ਐਫ ਦੇ। ਮਗਰਲੇ ਹੈਗੇ ਆ ਸੀ ਅੱਠ ਦੇ ਸੱਠ ਕੁ ਪੈਸੇ।
ਠੀਕ ਹੈ ਜੀ।
ਹਾਂਜੀ, ਸਾਰਾ ਰੀਜਨਲ ਆ, ਸਿਰਫ ਇੱਕ ਆਹ ਬੈਟਰੀ ਬਕਸਾ ਰੰਗ ਹੋਇਆ ਤੇ ਇੱਕ ਬੰਪਰ ਹੋਇਆ।
ਠੀਕ ਆ, ਬਾਕੀ ਸਾਰਾ ਸ਼ੋਅ ਦਾ ਰੀਜਨਲ ਆ।
ਰੀਜਨਲ ਆ।
ਠੀਕ ਆ ਜੀ, ਸਾਰਾ ਸ਼ੋਅ ਛੱਪੇ ਦਾ ਰੀਜਨਲ ਆ, ਕੱਲਾ ਬੈਟਰੀ ਬਾਕਸ ਆ ਤੇ ਬੰਪਰ ਰੰਗ ਆ।
ਬੰਪਰ ਰੰਗ ਆ ਜੀ।
ਠੀਕ ਆ, ਇੰਜਨ ਗੇਅਰ ਦਾ ਟਰੈਕਟਰ ਬਾਈ ਜੀ ਕਿਵੇਂ ਆ?
ਪੂਰਾ ਵਧੀਆ ਜੀ, ਪਾਵਰ ਸਟੀਅਰਿੰਗ ਆ। ਇੰਨੇ ਦਾ ਕੋਈ ਦੋ ਸੌ ਪਝੱਤਰ ਨਹੀਂ ਦਿੰਦਾ ਜਾਂ ਬਾਰਾਂ ਮਾਡਲ ਲੈਣ ਚਲੇ ਜੀ। ਇਹ ਅਰਜਨ ਆ, ਡਬਲ ਕਲੱਚ ਆ, ਤੇਲ ਚ ਬ੍ਰੇਕਾਂ, ਸੈਂਟਰ ਗੇਅਰ ਰੀਜਨਲ ਆ।
ਸੈਂਟਰ ਗੇਅਰ ਰੀਜਨਲ ਆ। ਠੀਕ ਆ, ਰਿਮਾਂ ਰੂਮਾਂ ਦਾ ਪੂਰਾ ਸਾਫ ਆ।
ਸਾਰਾ ਓਕੇ ਆ ਜੀ। ਟਾਇਰ ਵੀ ਵਿਖਾ ਦੇ ਭਾਵੇਂ, ਟਾਇਰ ਚੰਗੀ ਤਰ੍ਹਾਂ ਵਿਖਾ ਦੇ ਕੋਈ ਚੱਕਰ।
ਸਮਾਨ ਇਹਦੇ ਨਾਲ ਪੂਰਾ ਜੀ?
ਹਾਂਜੀ, ਟੌਪ ਲਿੰਕ ਫੱਟੀ ਮਿਲੂਗੀ, ਸਾਰਾ ਕੁਝ ਮਿਲੂਗਾ।
ਛਤਰੀ, ਟਾਪ ਲਿੰਕ ਫੱਟੀ ਕੰਪਨੀ ਦੇ।
ਟਾਇਰ ਵਿਖਾ ਸੀ ਅੱਠ ਦੇ ਨਾਲੇ। ਹਾਂਜੀ, ਇਹ ਨਹੀਂ ਕੋਈ ਚੱਕਰ।
ਠੀਕ ਆ ਬਾਈ ਜੀ, ਸੈਂਟਰ ਗੇਅਰ ਰੀਜਨਲ ਆ, ਰੰਗ ਪੇਂਟ ਦਾ ਰੀਜਨਲ ਆ।
ਰੀਜਨਲ, ਹਾਂਜੀ।
ਤੇ ਇਹਦੀ ਕੀ ਡਿਮਾਂਡ ਹੈ ਜੀ ਅਰਜਨ ਦੀ?
ਡਿਮਾਂਡ ਆਪਾਂ ਇਹ ਦੇ ਦਿਆਂਗੇ ਜੀ ਮੈਂ ਸਵਾ ਤਿੰਨ ਲੱਖ ਦਾ।
ਹਾਂ ਨਹੀਂ?
ਹਾਂ ਨਾ, ਮੌਕੇ ਤੇ ਕਰ ਦਾਂਗੇ ਮਾਣ ਤਾਣ ਵੀ ਉਹ ਕਰਨਾ ਆ। ਹੋਰ ਦੱਸ।
ਠੀਕ ਹੈ ਜੀ।
ਬਾਰਾਂ ਮਾਡਲ ਲੈਣ ਚਲਾ ਜੀ, ਉਹ ਨਹੀਂ ਦਿੰਦਾ ਕੋਈ।
ਦੋ ਸੌ ਪਝੱਤਰ, ਸਹੀ ਗੱਲ ਆ ਜੀ।
ਹਾਂ, ਤੇ ਪਾਵਰ ਸਟੀਅਰਿੰਗ ਆ, ਇਹ ਪਾਵਰ ਸਟੀਅਰਿੰਗ ਆ, ਭਾਵੇਂ ਤੂੜੀ ਵਾਲੀ ਪਾਈ ਫਿਰੋ, ਜੋ ਮਰਜ਼ੀ ਪਾਈ ਫਿਰੋ।
ਇਹ ਫਿਰ ਵੀ ਅਰਜਨ ਆ। ਠੀਕ ਹੈ ਜੀ।
ਹਾਂਜੀ।
ਅੱਗੇ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ ਡੀ ਆਈ।
ਇਹ ਸਤਵੰਜਾ ਐਚ ਪੀ ਆ ਜੀ, ਸੋਲਾਂ ਦੇ ਟਾਇਰ, ਸੋਲਾਂ ਦੇ ਟਾਇਰਾਂ ਵਾਲਾ ਜੀ।
ਠੀਕ ਆ, ਸਤਵੰਜਾ ਹਾਰਸ ਪਾਵਰ ਵਾਲਾ। ਟਾਇਰ ਤਾਂ ਬਾਈ ਚੌਕੜਾ ਹੀ ਨਵਾਂ ਹੈ।
ਚੌਕੜਾ ਹੀ ਨਵਾਂ ਗੁੱਡੀਅਰ ਦਾ ਜੀ।
ਕੰਪਨੀ ਦੇ ਗੁੱਡੀਅਰ ਦੇ ਜਮਾਂ ਨਵੇਂ ਟਾਇਰ ਆ। ਮਾਡਲ ਕਿਹੜਾ ਸੀ ਬਾਈ ਜੀ?
ਇਹ ਮਾਡਲ ਦੋ ਹਜ਼ਾਰ ਉੱਨੀ ਆ ਜੀ।
ਦੋ ਹਜ਼ਾਰ ਉੱਨੀ ਮਾਡਲ ਆ, ਜਮਾਂ ਨਵੇਂ ਟਾਇਰ ਚਾਰੇ, ਸੈਂਟਰ ਗੇਅਰ ਰੀਜਨਲ, ਸਤਵੰਜਾ ਐਚ ਪੀ ਵਾਲਾ, ਰੰਗ ਪੇਂਟ ਦਾ ਰੀਜਨਲ,
ਹਾਂਜੀ ਹਾਂਜੀ, ਸੈਂਟਰ ਗੇਅਰ ਨਾਲ ਆ ਜੀ। ਸਾਰਾ ਰੀਜਨਲ ਸਾਰਾ।
ਇੰਜਨ ਗੇਅਰ ਦਾ ਜੀ
ਫੁੱਲ ਵਧੀਆ ਜੀ, ਫੁੱਲ ਵਧੀਆ। ਅਗਰ ਚਾਰੇ ਟਾਇਰ ਗੁੱਡੀਅਰ ਦੇ ਨਵੇਂ ਆ।
ਵਾਹ ਕੇ ਤਸ। ਠੀਕ ਹੈ ਜੀ, ਇੰਜਨ ਗੇਅਰ ਦਾ ਫੁੱਲ ਚੰਗਾ।
ਹਾਂਜੀ, ਆਵੇ ਹਜੇ ਤੱਕ ਬੰਬਲ ਨਹੀਂ ਘਸੇ ਤੇ ਉਹ ਮਗਰਲਾ ਵੀ ਗੁੱਡੀਅਰ ਹੋਣੀ ਹਜੇ ਟੱਠਾ ਇਧਰ। ਇਹ ਨਹੀਂ ਕੋਈ ਚੱਕਰ।
ਹਾਂਜੀ, ਵੀ ਜਿਹੜੀ ਚੀਜ਼ ਹੈਗੀ ਆਪਾਂ ਦੱਸ ਕੇ ਹੀ ਦੇਵਾਂਗੇ।
ਚੱਲਿਆ ਵੀ ਬਾਈ ਤੇਈ ਸੌ ਘੰਟਾ ਹੀ ਆ ਤੇ ਉਸ ਤਰ੍ਹਾਂ ਟਾਇਰ ਅਸੀਂ ਸੱਠ ਸੱਤਰ ਪੈਸੇ ਆਪਾਂ ਆਪ ਹੀ ਪਵਾਏ ਆ।
ਨੰਬਰ ਪੰਜਾਬ ਆ।
ਨੰਬਰ ਲੁਧਿਆਣਾ ਧਰਮਕੋਟ ਦਾ ਹੀ ਆ ਸਾਡਾ ਜੀ।
ਠੀਕ ਆ, ਤੇ ਇਹਦੀ ਕੀ ਡਿਮਾਂਡ ਰੱਖੀ ਆ?
ਇਹ ਦੇ ਦਿਆਂਗੇ ਚਾਰ ਲੱਖ ਨੱਬੇ ਹਜ਼ਾਰ ਦਾ।
ਠੀਕ ਆ ਬਾਈ ਜੀ, ਮਾਨਤਾਨ ਹੋ ਜੂ।
ਹਾਂਜੀ, ਹੋ ਜਾਊਗਾ।
ਅੱਗੇ ਆ ਗਿਆ ਆਈਸ਼ਰ ਤਿੰਨ ਸੌ ਅੱਸੀ,
ਤਿੰਨ ਸੌ ਅੱਸੀ ਆ ਜੀ, ਦੋ ਹਜ਼ਾਰ ਚੌਦਾਂ ਮਾਡਲ ਆ।
ਦੋ ਹਜ਼ਾਰ ਚੌਦਾਂ model, Punjab number,
double double clutch ਆ, ਮੋਗੇ ਦਾ ਹੀ ਨੰਬਰ ਆ, ਪਹਿਲੀ ਪਾਰਟੀ ਦਾ।
double clutch, P B ਉਨੱਤੀ ਮੋਗਾ ਨੰਬਰ। ਟਾਇਰ ਬਾਈ ਇਹਦੇ ਵੀ ਨਵੇਂ ਹੀ ਆ,
ਟਾਇਰ ਬੀਕੇਟੀ ਦਾ ਚੌਕੜਾ ਹੀ ਕੁਹਾੜਿਆ ਵਰਗਾ ਨਵਾਂ ਹੀ ਹੈ, ਜਮਾ ਨਵੇਂ, ਐਂਪ ਲੱਗਾ ਉੱਤੇ।
ਜਮਾਂ ਹੀ ਨਵੇਂ ਆ। ਵੀ ਜਾ ਕੇ ਆਏ ਨੇ ਵੀ ਕੱਲ ਨੂੰ ਟਾਇਰ ਦੀ ਪਾਉਣੇ ਪੈ ਜਾਣਗੇ।
ਟਾਇਰ ਪਵਾਉਣੇ ਪੈਣ ਯਾਰ।
ਜਾਂ ਇੰਜਨ ਗੇਅਰ ਦਾ ਜੀ?
ਸਾਈਡ ਗੇਅਰ ਆ,
ਸਾਈਡ ਗੇਅਰ ਆ, ਸਮਾਨ ਦੇਖੋ ਤੁਸੀਂ, ਐਂਪ ਪੰਪ ਹੀ ਬਹੁਤ ਲੱਗੇ ਆ।
ਵਰਸ ਰਿਵਰਸ ਵੀ। ਹਾਂਜੀ, ਰਿਵਰਸ ਪੀਟੀਓ ਆ, ਡਬਲ ਕਲੱਚ ਆ, ਤੇਲ ਚ ਬ੍ਰੇਕਾਂ ਵਾ ਤੇ ਚਾਰੇ ਟਾਇਰ ਨਵੇਂ ਆ।
ਡਬਲ ਤੇਲ ਬ੍ਰੇਕ ਰਿਵਰਸ। ਠੀਕ ਆ, reverse P T O, double clutch, fibre hood, ਸਾਰਾ ਸਮਾਨ ਨਾਲ।
ਸਾਰਾ ਕੁਝ ਐਪੋ ਪੈਸੇ ਤਰ੍ਹਾਂ ਹੀ ਦੇ ਦਿਆਂਗੇ।
ਇੰਜਨ ਗੇਅਰ ਦਾ ਵਾਹ ਕੇ ਲਿਆਓ। ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹ ਦੋ ਲੱਖ ਤੇ ਤੀਹ ਹਜ਼ਾਰ ਦਾ ਜੀ।
ਇਹ ਤੋਂ ਹੋ ਜੂ ਮਾਨਤਾਨ।
ਹੋ ਜਾਊਗਾ ਜੀ।
ਇਧਰ ਦੋ ਟਰਾਲੇ ਆਪਣੇ ਕੋਲੇ। ਆਹ ਕਿੰਨੇ ਫੁੱਟਾ ਟਰਾਲਾ ਜੀ?
ਇਹ ਚੌਦਾਂ ਸੱਤ ਜੀ।
ਚੌਦਾਂ ਸੱਤ ਦਾ ਬਣਿਆ ਕਿੱਥੋਂ ਦਾ ਜੀ?
ਇਹ ਬਣਿਆ ਜਲੰਧਰ ਦਾ ਜੀ।
ਠੀਕ ਆ, ਜਲੰਧਰ ਦਾ ਚੌਦਾਂ ਸੱਤ ਦਾ ਟਰਾਲਾ ਬਣਿਆ।
ਹਾਂਜੀ, ਡਬਲ ਜੈਕ ਆ, ਸੇਲ ਦਾ ਮਾਲ ਆ।
ਡਬਲ ਜੈਕ ਜੀ?
ਇੱਧਰ ਵੇਖ, ਆ ਵੇਖ, ਵਿਖਾ, ਸੇਲ ਦਾ ਮਾਲ ਹੈ। ਆ ਵੇ ਇੱਧਰਲੇ ਪਾਸੇ ਵੀ।
ਡਬਲ ਜੈਕ ਆ, ਟਾਟਾ ਸੇਲ ਦੀ ਮੋਹਰ ਲੱਗੀ ਆ ਵੀ ਟਾਟਾ ਸੇਲ ਦਾ ਰੀਜਨਲ ਮਾਲ ਆ।
ਹਾਂਜੀ,
ਤੇ ਇਹਦੇ ਨਾਲ ਬੈੱਡ ਵੁੱਡ ਹੀ ਮਿਲੂਗਾ ਨਾ ਜੀ?
ਇਸੇ ਤਰ੍ਹਾਂ ਹੀ ਪਲਾਜ਼ਮਾ ਬੈੱਡ ਆ ਜੀ।
ਪਲਾਜ਼ਮਾ ਬੈੱਡ ਆ, ਮੋਡੀਫਾਈ ਹੋਇਆ ਵਿਆ, ਟਾਇਰ ਅੱਧੇ ਆ।
ਹਾਂਜੀ, ਰੇਲ ਦਾ ਹਿੱਸਾ, ਦਸ ਨਟੀ ਹੱਬਾਂ ਹੈ।
ਠੀਕ ਆ, ਰੇਲ ਦਾ ਹਿੱਸਾ, ਦਸ ਨਾਟੀ ਹੱਬਾਂ ਜੀ।
ਹਾਂਜੀ, ਡਬਲ ਜੈਕ ਆ, ਮਗਰ ਮੂਸੇ ਵਾਲਾ ਲੱਗਾ।
ਠੀਕ ਹੈ ਜੀ।
ਹਾਂਜੀ,
ਠੀਕ ਆ, ਇਹਦੀ ਕੀ ਡਿਮਾਂਡ ਆ ਜੀ ਚੌਦਾਂ ਸੱਤ ਦੀ?
ਇਹ ਚੌਦਾਂ ਸੱਤ ਦੇ ਦਿਆਂਗੇ ਜੀ ਦੋ ਲੱਖ ਤੇ ਸੱਤਰ ਹਜ਼ਾਰ ਦਾ।
ਠੀਕ ਆ, ਮਾੜਾ ਮੋਟਾ ਹੋ ਜੂ ਮਾਨਤਾ ਨਹੀਂ?
ਉਹ ਕਰ ਦਿਆਂਗੇ ਯਾਰ ਸੱਠ ਹਜ਼ਾਰ ਦਾ ਤੇਰੇ ਵਾਸਤੇ, ਹੋਰ ਦੱਸ, ਦਸ ਹਜ਼ਾਰ ਤੈਨੂੰ ਛੋੜ ਆ ਭਰਾ ਨੂੰ, ਇਦੋਂ ਘੱਟ ਨਹੀਂ ਕਰਨਾ ਇੱਕ ਰੁਪਈਆ ਵੀ, ਭਾਵੇਂ ਕੋਈ ਆਵੇ ਤੇ ਭਾਵੇਂ ਨਾ ਆਵੇ।
ਚਲੋ ਠੀਕ ਹੈ ਜੀ। ਇੱਧਰ ਠੀਕ ਆ ਬਾਈ। ਤੇ ਇੱਧਰ ਜਿਹੜਾ ਟਰਾਲਾ, ਇਹ ਵੀ ਚੌਦਾਂ ਸੱਤ ਹੀ ਆ?
ਹਾਂਜੀ, ਨਹੀਂ ਜੀ, ਇਹ ਸੋਲਾਂ ਸੱਤ ਆ।
ਇਹ ਸੋਲਾਂ ਸੱਤ ਆ, ਇਹ ਵੀ ਜਲੰਧਰ ਦਾ ਹੀ ਆ?
ਇਹ ਜੈਕ, ਹਾਂਜੀ, ਇਹ ਜੈਕ ਤੋਂ ਬਗੈਰ ਆ।
ਇਹ ਬਿਨਾਂ ਜੈਕ ਆ, ਜਲੰਧਰ ਦਾ ਹੀ ਆ ਇਹ ਵੀ।
ਹਾਂਜੀ, ਇਹ ਵੀ ਜਲੰਧਰ ਦਾ ਜੀ।
ਟਾਇਰ ਟੂਰ ਇਹਦੇ ਵੀ ਠੀਕ ਆ।
ਟਾਇਰ ਵਧੀਆ ਜੀ, ਵਧੀਆ, ਕਣਕ ਝੋਨੇ ਦੀ ਫੁੱਲ ਗਰੰਟੀ ਟਾਇਰਾਂ ਦੀ ਜੀ। ਜੇ ਕੋਈ ਝੋਨੇ ਦੇ ਪਾੜਦਾ ਤੇ ਆਪਾਂ ਨਵਾਂ ਦੇ ਟਾਇਰ ਦੇ ਦਿਆਂਗੇ ਬਦਲ ਕੇ।
ਠੀਕ ਆ ਜੀ। ਠੀਕ ਆ ਜੀ, ਐਨ ਪੂਰਾ ਮੋਡੀਫਾਈ ਹੋਇਆ ਵਿਆ।
ਇੱਧਰ ਵੇਖ, ਆ ਇੱਧਰ ਵੀ ਸੇਲ ਦੀਆਂ ਵਿਖਾ ਦੇ ਮੋਹਰਾਂ ਇਹਦੇ ਤੇ ਵੀ।
ਠੀਕ ਆ, ਇਹ ਵੀ ਸੇਲ ਦਾ ਹੀ, ਜਿਹੜਾ ਜਿਵੇਂ ਆਪਾਂ ਬਣਾਉਣੇ ਆ ਵੀ ਸੇਲ ਦਾ ਮਾਲ ਓਰੀਜਨਲ।
ਸੇਲ ਦਾ ਮਾਲ ਹੀ ਲੱਗਦਾ ਹੈ।
ਠੀਕ ਆ ਬਾਈ ਜੀ, ਪੂਰਾ।
ਹਾਂਜੀ, ਟਾਇਰ ਬਿਲਕੁਲ ਹੈਗੇ ਆ ਵਧੀਆ, ਅੱਧੇ ਕੁ ਟਾਇਰ ਹੈਗੇ ਆ।
ਠੀਕ ਹੈ ਜੀ।
ਹਾਂਜੀ, ਚਾਰ ਚੁਫੇਰੇ ਘੁੰਮ ਕੇ ਵਿਖਾ ਦੇ।
ਤੇ ਇਹਦੀ
ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਚੈੱਕ ਕਰਾ। ਸਿੱਧਾ ਜਾ ਬਾਹਰ ਹੀ ਆਇਆ ਇਹ ਮਗਰ ਪਲਾਜ਼ਮਾ ਬੈੱਡ ਲੱਗਾ।
ਪੂਰਾ ਮੋਡੀਫਾਈ ਹੋਇਆ ਵਿਆ, ਜਲੰਧਰ ਦਾ ਬਣਿਆ ਵਿਆ ਤੇ ਪਲਾਜ਼ਮਾ ਬੈੱਡ ਆ।
ਹਾਂਜੀ, ਪਲਾਜ ਪਲਾਜ਼ਮਾ ਬੈੱਡ ਲੱਗਾ।
ਤੇ ਇਹਦੀ ਕੀ ਡਿਮਾਂਡ ਹੈ ਬਾਈ?
ਬਾਈ ਯਾਰ, ਅਗਲੇ ਨਾ ਦੋ ਢਾਈ ਢਾਈ ਲੱਖ ਰੁਪਈਆ ਮੰਗੀ ਜਾਂਦੇ ਆ ਬਾਰਾਂ ਫੁੱਟੀਆਂ ਟਰਾਲੀਆਂ ਦਾ।
ਠੀਕ ਆ।
ਇਹ ਸੋਲਾਂ ਫੁੱਟ ਹੈ। ਥੱਲੇ ਵੇ, ਥੱਲੇ ਕੈਂਚੀ ਲੱਗੀ ਹੈ ਸਾਰੇ। ਇੱਧਰ ਵਿਖਾ ਮਾੜਾ ਜਿਹਾ ਬਾਈ ਦਾ, ਫੇਰ ਵੀ ਬੰਦਾ ਕਿਤੇ ਆਵੇ ਆਵੇ। ਥੱਲੇ ਕੈਂਚੀ ਇੱਧਰਲੇ ਪਾਸੇ ਆ, ਸਾਰੇ ਕੈਂਚੀ ਲੱਗੀ ਹੋਈ ਥੱਲੇ ਗਾਡਰਾਂ ਨੂੰ। ਇਹ ਡੋਲਣ ਵਾਲੀ ਚੀਜ਼ ਨਹੀਂ ਗੀ ਹੈਗੀ।
ਠੀਕ ਆ। ਨਹੀਂ ਤਾਂ ਵੀ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਆਪਾਂ ਦੇ ਦਿਆਂਗੇ ਜੀ ਦੋ ਲੱਖ ਤੇ ਸੱਤਰ ਹਜ਼ਾਰ ਦਾ।
ਹਾਂ ਨਾ ਜੀ।
ਹਾਂਜੀ
ਤੇ ਬਾਈ ਇਹ ਜਿਹੜੇ ਆਪਾਂ ਸਾਰੇ ਸਾਧਨ ਵਿਖਾਏ ਆ, ਇਹ ਕਿਹੜੇ ਪਿੰਡ ਆ ਜੀ?
ਹਾਂਜੀ, ਇਹ ਨਸੀਰੇ ਵਾਲਾ ਪਿੰਡ ਆ,
ਪਿੰਡ ਨਸੀਰੇ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆ।
ਠੀਕ ਆ ਬਾਈ, ਨੰਬ
ਇਹ ਇੰਦਗੜ੍ਹ ਤੋਂ ਦੋ ਕਿਲੋਮੀਟਰ ਆ, ਕਿਸ਼ਨਪੁਰੇ ਤੋਂ ਤਿੰਨ ਕਿਲੋਮੀਟਰ ਆ।
ਠੀਕ ਆ ਬਾਈ।
ਨਸੀਰੇ ਵਾਲਾ ਪਿੰਡ ਆ।
ਤੇ ਨੰਬਰ ਬੋਲੋ ਬਾਈ।
ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਪੱਚੀ ਆ ਪੰਤਾਲੀ ਚਾਰ ਤਰੇਹਠ।
ਹਾਂਜੀ। ਹੁਣ ਬਾਈ ਜੀ ਜ਼ਿੰਮੇਵਾਰੀ ਆ, ਜਿਹੜਾ ਕਰਕੇ ਆ ਗਿਆ ਵੀਡੀਓ ਸ਼ੇਅਰ, ਫੁੱਲ ਮਾਨਤਾਨ ਕਰਨਾ।
ਮਾਣ ਕਰ ਦਿਆਂਗੇ ਜੀ, ਕਰ ਦਿਆਂਗੇ ਭਰਾ ਦਾ, ਐਡੀ ਗੱਲ ਕਿਹੜੀ ਆ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਸਾਰਿਆਂ ਦਾ ਧੰਨਵਾਦ।